ਅੱਜ ਤੱਕ 626 ਕੈਂਪ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਪੂਰੇ ਪੰਜਾਬ ਦੇ ਵੱਖ-ਵੱਖ ਪਿੰਡਾਂ ਵਿੱਚ ਲਾਇਆ ਜਾਂਦਾ ਹੈ। ਇਸ ਕੈਂਪ ਦਾ ਉਪਰਾਲਾ
ਜੀ, ਸਾਰੇ ਦੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਇਹ 626ਵਾਂ ਚਿੱਟੇ ਮੋਤੀਏ ਦੇ ਅੱਖਾਂ ਦਾ ਕੈਂਪ ਹੈ ਆਪਰੇਸ਼ਨ ਦਾ। ਡਾਕਟਰ ਐਸਪੀ ਸਿੰਘ ਓਬਰਾਏ, ਆਪਾਂ ਸਾਰੇ ਹੀ ਜਾਣਦੇ ਹਾਂ ਕਿ ਭਲੇ ਦੇ ਕੰਮ ਕਰ ਰਹੇ ਨੇ, ਤੇ ਇਸ ਪਿੰਡ ਦੇ ਵਿੱਚ ਸਰਦਾਰ ਗੁਰਮੀਤ ਸਿੰਘ ਜੀ, ਭੈਣ ਜੀ ਸੁਰਿੰਦਰ ਕੌਰ, ਇਹਨਾਂ ਵੱਲੋਂ ਇਹ ਯਤਨ ਕੀਤਾ ਜਾ ਰਿਹਾ ਸਾਰਿਆਂ ਵੱਲੋਂ ਰਲ ਕੇ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਪਿੰਡਾਂ ਦੇ ਉਹਨਾਂ ਲੋਕਾਂ ਤੱਕ ਇਹੋ ਜਿਹੀਆਂ ਸੇਵਾਵਾਂ ਪਹੁੰਚਦੀਆਂ ਨੇ ਜਿਹੜੇ ਇੰਨੇ ਜ਼ਿਆਦਾ ਪੜ੍ਹੇ ਲਿਖੇ ਵੀ ਨਹੀਂ ਹੁੰਦੇ ਔਰ ਕਈ ਆਰਥਿਕ ਪੱਖੋਂ ਥੋੜ੍ਹੇ ਹੋਏ ਹੁੰਦੇ ਨੇ, ਤੇ ਉਹਨਾਂ ਤੱਕ ਇਹੋ ਜਿਹੀਆਂ ਸੇਵਾਵਾਂ ਜਦੋਂ ਪਹੁੰਚਦੀਆਂ ਨੇ, ਮੈਨੂੰ ਲੱਗਦਾ ਇਹ ਗੁਰਬਾਣੀ ਦੀ ਉਸ ਤੁਕ ਦੀ ਤਰ੍ਹਾਂ ਕਿ ਗੁਰਸਿੱਖਾਂ ਦੀ ਘਾਲ ਥਾਏਂ ਪਵੇ। ਜਿਸ ਨੂੰ ਮਾਲਕ ਨੇ ਸਮਰੱਥਾ ਦਿੱਤੀ ਹੈ, ਉਹ ਅਗਰ ਥੋੜ੍ਹਾ ਥੋੜ੍ਹਾ ਕਰਕੇ ਵੰਡਦਾ ਹੈ ਤੇ ਆਪਣੇ ਕਮਿਊਨਿਟੀ ਦੀ, ਆਪਣੀ ਭਾਈਚਾਰੇ ਦੀ ਸਹਾਇਤਾ ਕਰਦਾ, ਉਸ ਮਕਸਦ ਦੇ ਨਾਲ ਇਹ ਅੱਖਾਂ ਦਾ ਕੈਂਪ ਲਗਾਇਆ ਗਿਆ ਅੱਜ। ਤੇ ਇਹਦੇ ਵਿੱਚ ਆ ਕੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਹੁਣ ਤੱਕ 189, 90 ਦੇ ਕਰੀਬ ਜਿਹੜੇ ਮਰੀਜ਼ ਨੇ ਉਹ ਅਪਰੋਚ ਕਰ ਚੁੱਕੇ ਆ ਤੇ ਲਾਈਨ ਲੱਗੀ ਹੋਈ ਹੈ ਤੇ ਬੜਾ ਸਫਲ ਕੈਂਪ ਹੋਏਗਾ ਇਹ।
ਕਿਸ ਤਰ੍ਹਾਂ ਦੇਖਦੇ ਹੋ ਜੀ, ਸਰਬੱਤ ਦਾ ਭਲਾ ਟਰਸਟ ਜਿਹੜੀ ਹੈ ਲਗਾਤਾਰ ਕੰਮ ਕਰਦੀ ਆ ਰਹੀ ਹੈ।
ਜੀ, ਜੀ।
ਔਰ ਕਿਤੇ ਨਾ ਕਿਤੇ ਜਿਹੜਾ ਸਹਿਯੋਗ ਆ, ਕੀ ਲੱਗਦਾ ਤੁਹਾਨੂੰ ਸਰਕਾਰ ਨਾਲ ਜੁੜ ਕੇ ਇਹਨੂੰ ਵੱਡੇ ਲੈਵਲ ਤੇ ਕੰਮ ਕਰਨਾ ਚਾਹੀਦਾ ਪੰਜਾਬ ਦੇ ਕੁਝ ਇਸ ਤਰ੍ਹਾਂ ਦੇ ਜਿਹੜੇ ਕੰਮ ਨੇ?
ਦੇਖੋ, ਜਦੋਂ ਵੀ ਕੋਈ ਮਿਸ਼ਨਰੀ ਲੋਕ ਅੱਗੇ ਆਉਂਦੇ ਨੇ, ਸਮਾਜ ਦੇ ਭਲੇ ਦਾ ਕੰਮ ਕਰਦੇ ਨੇ, ਤਾਂ ਉਹਨਾਂ ਵਿੱਚ ਇੱਕ ਭਾਵਨਾ ਮਾਲਕ ਵੱਲੋਂ ਹੀ ਆਈ ਹੁੰਦੀ ਹੈ ਤੇ ਸਮਰੱਥਾ ਵੀ ਮਾਲਕ ਨੇ ਦਿੱਤੀ ਹੋਈ। ਤੇ ਸਰਬੱਤ ਦਾ ਭਲਾ ਤਾਂ ਦੱਸਣ ਦੀ ਲੋੜ ਹੀ ਨਹੀਂ ਕਿ ਕਿਹੋ ਜਿਹਾ ਕੰਮ ਕਰ ਰਹੇ ਨੇ। ਬਿਲਕੁਲ। ਜਿਹੜੇ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਨੇ, ਉਹ ਕੰਮ ਇਹ ਮਿਸ਼ਨ ਕਰ ਰਿਹਾ ਹੈ, ਇਹ ਚੈਰੀਟੇਬਲ ਟਰਸਟ ਕਰ ਰਿਹਾ। ਤੇ ਜੇ ਸਰਕਾਰ ਨਾਲ ਰਲ ਕੇ ਕਰੇ ਤਾਂ ਮੈਨੂੰ ਲੱਗਦਾ ਹੋਰ ਵੀ ਬਹੁਤ, ਕਿਉਂਕਿ ਇਹਨਾਂ ਕੋਲ ਇੱਕ ਬ੍ਰਿਗੇਡ ਹੈ, ਇਹਨਾਂ ਕੋਲ ਇੱਕ ਸਿਸਟਮ ਹੈ, ਇੱਕ ਨਿਯਮਾਵਲੀ ਦੇ ਅਧੀਨ ਇਹ ਕੰਮ ਕਰਦੇ ਨੇ, ਜਿੱਥੇ ਵੀ ਕਰਦੇ ਨੇ, ਟੀਮ ਬਣੀ ਹੋਈ ਹੈ। ਤੇ ਇਸ ਟੀਮ ਦੇ ਨਾਲ ਸਰਕਾਰ ਨੂੰ ਤਾਂ ਥੋੜ੍ਹਾ ਜਿਹਾ ਜੁੜ ਕੇ ਵੀ ਬਹੁਤ ਵੱਡਾ ਫਾਇਦਾ ਹੋ ਸਕਦਾ ਤੇ ਇਸ ਮਿਸ਼ਨ ਦਾ ਵੀ ਫਾਇਦਾ ਹੋ ਸਕਦਾ, ਆਵਾਮ ਦਾ, ਜਨਤਾ ਦਾ ਕਿੰਨਾ ਵੱਡਾ ਫਾਇਦਾ ਹੋ ਸਕਦਾ ਇਹਦੇ ਵਿੱਚ। ਸੋ ਮੇਰੀ ਰਾਏ ਦੇ ਵਿੱਚ ਤਾਂ, ਮੇਰੀ ਅਕਲ ਦੇ ਮੁਤਾਬਕ ਤਾਂ ਇਹ ਹੋਣਾ ਚਾਹੀਦਾ ਕਿ ਸਰਕਾਰ ਨੂੰ ਹੱਥ ਮਿਲਾਉਣਾ ਚਾਹੀਦਾ ਇਹਨਾਂ ਦੇ ਨਾਲ, ਤਾਂ ਕਿ ਹੋਰ ਵੱਡੇ ਪੱਧਰ ਤੇ ਸਾਰੇ ਕੰਮ ਹੋ ਸਕਣ। ਤੋ ਸਾਰੇ ਆਯੋਜਕਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕ। ਇਦਾਂ ਦੇ ਕੰਮਾਂ ਲਈ ਸਾਨੂੰ ਹੱਲਾਸ਼ੇਰੀ ਦੇਣੀ ਚਾਹੀਦੀ ਹੈ।
ਡਾਕਟਰ ਸਾਹਿਬ।
ਅੱਜ ਪਿੰਡ ਦੁਆਬਾ ਭੈਣੀ ਵਿਖੇ ਅੱਖਾਂ ਦਾ ਮੁਫਤ ਚੈੱਕਅਪ ਅਤੇ ਆਪਰੇਸ਼ਨ ਕੈਂਪ ਲਾਇਆ ਜਾਂਦਾ ਹੈ। ਇਸ ਕੈਂਪ ਦਾ ਆਯੋਜਨ ਸਾਡੇ ਗੁਰਮੀਤ ਸਿੰਘ ਜੀ USA ਤੋਂ ਬਰੇੜ ਸਾਹਿਬ ਵੱਲੋਂ ਕੀਤਾ ਜਾਂਦਾ ਹੈ। ਇਹ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਨਾਲ ਜੁੜੇ ਹੋਏ ਹਨ। ਇਸ ਪਿੰਡ ਦੇ ਵਿੱਚ ਇਹਨਾਂ ਦਾ 16ਵਾਂ ਕੈਂਪ ਹੈ। ਅੱਜ ਤੱਕ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਪੂਰੇ ਪੰਜਾਬ ਦੇ ਵਿੱਚ 626 ਕੈਂਪ ਲਾਏ ਜਾ ਚੁੱਕੇ ਹਨ।
ਪਿਛਲੇ ਕੈਂਪਾਂ ਨੂੰ ਦੇਖਦੇ ਹੋਏ ਅੱਜ ਤੱਕ ਦੀ ਜਿਹੜੀ ਇਲਾਕੇ ਦੇ ਵਿੱਚ ਜਿਵੇਂ ਲੋਕ ਜੁੜ ਰਹੇ ਹਨ, ਲੱਗਦਾ ਹੈ ਕਿ ਅੱਜ ਤੋਂ 400-500 ਪੇਸ਼ੈਂਟ ਜਿਹੜਾ ਹੈ ਜਨਰਲ ਚੈੱਕਅਪ ਕੀਤਾ ਜਾਏਗਾ। ਉਹਦੇ ਵਿੱਚੋਂ 100 ਦੇ ਕਰੀਬ ਪੇਸ਼ੈਂਟਸ ਨੂੰ ਸਿਲੈਕਟ ਕਰਕੇ ਆਪਰੇਸ਼ਨ ਜਿਹੜਾ ਹੈ ਅੰਬਾਲਾ ਆਈ ਹਸਪੀਟਲ ਮਲੇਰਕੋਟਲਾ ਵੱਲੋਂ ਡਾਕਟਰ ਪਰਮਜੀਤ ਸਿੰਘ ਵੱਲੋਂ ਕੀਤਾ ਜਾਏਗਾ। ਇਸ ਕੈਂਪ ਦੇ ਵਿੱਚ ਜਿੱਥੇ ਦਵਾਈਆਂ ਫ੍ਰੀ ਦੇ ਰਹੇ ਨੇ, ਸਭ ਨਾਲੋਂ ਵੱਡਾ ਜਿਹੜਾ ਉਪਰਾਲਾ ਹੈ ਕੀਤਾ ਗਿਆ ਹੈ ਕਿ ਜਿਹੜੇ ਲੋੜਵੰਦ ਮਰੀਜ਼ ਹੈਗੇ ਨੇ, ਜਿਨ੍ਹਾਂ ਨੂੰ ਅੱਖਾਂ ਦੀ ਐਨਕਾਂ ਚਾਹੀਦੀਆਂ ਨੇ, ਉਹ ਵੀ ਇਹ ਮੁਹੱਈਆ ਕਰਾ ਰਹੇ ਨੇ। ਇਹ ਉਪਰਾਲੇ ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ, ਕਿਉਂਕਿ ਕਾਰਨ ਹੈ ਕਿ ਲੋਕ ਬਾਹਰ ਵਿਦੇਸ਼ਾਂ 'ਚ ਜਾਂਦੇ ਹੈਗੇ ਨੇ ਔਰ ਆਪਣੇ ਪਿੰਡਾਂ ਦੇ ਨਾਲ ਜੁੜਨ ਲਈ ਇਹਨਾਂ ਨੇ ਜੋ ਉਪਰਾਲੇ ਕੀਤਾ ਹੋਇਆ ਹੈ ਕਿ ਜੋ ਅਸੀਂ ਪੈਸਾ ਕਮਾਇਆ, ਕੁਝ ਅਸੀਂ ਆਪਣਾ ਪਿੰਡਾਂ ਦੀ ਸਿਹਤ ਲੋਕਾਂ ਦੀ ਕਰਨ ਵਾਸਤੇ, ਜਿਹੜੇ ਫਾਈਨੈਂਸ਼ੀਅਲੀ ਵੀਕ ਹੈਗੇ ਨੇ। ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਮੈਡੀਕਲ ਸਹੂਲਤਾਂ ਬਹੁਤ ਘੱਟ ਹੈਗੀਆਂ। ਸੋ ਉਹਦੇ ਲਈ ਜਿਹੜਾ ਅੱਖਾਂ ਦਾ ਵੱਡਾ ਦਾਨ ਹੈ, ਰੋਸ਼ਨੀ ਦੇਣਾ ਇੱਕ ਬਹੁਤ ਵੱਡਾ ਹੈ। ਇਹ ਸਾਰਾ ਉਪਰਾਲੇ ਦੀ ਗਾਈਡੈਂਸ ਜਿਹੜੀ ਹੈ, ਸਰਬੱਤ ਭਲਾ ਚੈਰੀਟੇਬਲ ਟਰਸਟ ਦੇ ਸਾਡੇ ਮੁਖੀ ਹੈਗੇ ਨੇ ਡਾਕਟਰ ਐਸਪੀ ਓਬਰਾਏ ਸਾਹਿਬ, ਸਾਡੇ ਲੁਧਿਆਣੇ ਜ਼ਿਲ੍ਹੇ ਦੇ ਜਿਹੜੇ ਮੁਖੀ ਹੈਗੇ ਨੇ ਸਰਦਾਰ ਜਸਵੰਤ ਸਿੰਘ ਜੀ ਛਾਪਾ, ਜੋ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਕਿ ਕੋਈ ਵੀ ਸੇਵਾ ਦਾ ਕੰਮ ਹੁੰਦਾ ਹੈ, ਸਭ ਨਾਲ ਅੱਗੇ ਆਉਂਦੇ ਨੇ। ਤਾਂ ਬਹੁਤ ਇਸ ਕੈਂਪ ਦੀ ਟੀਮ ਦੇ ਵਿੱਚ ਜਿਹੜਾ ਹੈ ਅੱਜ ਲਾਉਣ ਵਿੱਚ ਸਰਦਾਰ ਬਲਦੇਵ ਸਿੰਘ ਜੀ ਵੱਲੋਂ ਵੀ ਬਹੁਤ ਵੱਡਾ ਯੋਗਦਾਨ ਪਾਇਆ ਗਿਆ ਹੈ। ਸਾਨੂੰ ਵੀ ਅੱਜ ਮੌਕਾ ਦਿੱਤਾ ਗਿਆ ਹੈ। ਸੋ ਮੈਂ ਇੰਨਾ ਕਹੂੰਗਾ, ਇੱਕ ਹੋਰ ਨਵੀਂ ਚੀਜ਼ ਮੈਂ ਦੇਖੀ ਹੈ, ਤੁਸੀਂ ਵੀ ਦੇਖੋਗੇ ਕਿ ਇਹ ਜਦੋਂ ਵੀ ਲਿਸਟ ਕਰ ਰਹੇ ਹਨ, ਆਧਾਰ ਕਾਰਡ ਲੈ ਕੇ ਕਰ ਰਹੇ ਹਨ, ਤਾਂ ਕਿ ਇਹਨਾਂ ਨੇ ਇਹ ਨਵਾਂ ਉਪਰਾਲਾ ਕੀਤਾ ਕਿ ਕੱਲ੍ਹ ਨੂੰ ਅਗਰ ਮੰਨ ਲਓ ਫਿਰ ਵੀ ਬੰਦੇ ਨੂੰ ਲੋੜ ਪੈਂਦੀ ਹੈ ਕੋਈ ਗਾਈਡੈਂਸ ਦੀ, ਦਵਾਈ ਦੀ, ਤੇ ਇਹ ਉਹਨਾਂ ਦੇ ਘਰਾਂ ਤੱਕ ਪਹੁੰਚਾਉਣਗੇ। ਜਿਵੇਂ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਘਰਾਂ ਵਿੱਚ ਅੰਨ ਪਹੁੰਚਾਵਾਂਗੇ, ਇਹ ਚਾਹੁੰਦੇ ਨੇ ਕਿ ਘਰ ਘਰ ਅਸੀਂ ਰੋਸ਼ਨੀ ਦਿੱਤੀ ਜਾਵੇ।
ਡਾਕਟਰ ਸਾਹਿਬ, ਨਾਲ ਸਰਬੱਤ ਦਾ ਭਲਾ ਜਿਹੜਾ ਐਕੂਪੰਕਚਰ ਵੀ ਨਾਲ ਲੈ ਕੇ ਆਏਗਾ ਅਗਲੀ ਵਾਰ ਜੇ ਕੈਂਪ?
ਸਰ, ਪਿੰਡ ਵੱਲੋਂ ਪੂਰੀ ਆਪਣੇ ਗੁਰਮੀਤ ਸਿੰਘ ਜੀ ਵੱਲੋਂ ਰਿਕੁਐਸਟ ਆਈ ਹੈ। ਅਸੀਂ ਅਗਲਾ ਜਲਦੀ ਹੀ ਇੱਕ ਹਫ਼ਤੇ ਦਾ ਐਕੂਪੰਕਚਰ ਕੈਂਪ ਜਿਹੜੇ ਜੁਆਇੰਟਸ ਪੇਨ ਵਾਸਤੇ ਲਾਇਆ ਜਾਏਗਾ। ਇਸ ਕੈਂਪ ਨੂੰ ਕਾਮਯਾਬ ਕਰਨ ਵਿੱਚ ਅਸੀਂ ਬਹੁਤ ਵੱਡੇ ਜਿਹੜੇ ਬੰਦਿਆਂ ਦਾ ਯੋਗਦਾਨ ਹੈ, ਗੁਰਮੀਤ ਸਿੰਘ ਹੋਏ, ਡਾਕਟਰ ਬਲਦੇਵ ਸਿੰਘ ਜੀ ਹੈ, ਜਸਵੰਤ ਸਿੰਘ ਛਾਪਾ ਜੀ ਹੈ, ਦਿਨੇਸ਼ ਜੀ ਹਨ, ਜਿਹੜੇ ਸਾਡੇ ਨੈਸ਼ਨਲ ਸਪੋਰਟਸ ਪਲੇਅਰ ਹੈਗੇ, ਹਮੇਸ਼ਾ ਇਹ ਲੋਕਾਂ ਨੂੰ ਜੋੜਨ ਵਿੱਚ ਕੰਮ ਕਰ ਰਹੇ ਨੇ। ਇਹ ਬਹੁਤ ਸ਼ਲਾਘਾਯੋਗ ਕਦਮ ਹੈ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਜਿਹੜਾ ਡਾਕਟਰ ਐਸਪੀ ਸਿੰਘ ਓਬਰਾਏ ਦੀ ਅਗਵਾਈ 'ਚ ਚੱਲਦਾ, 626ਵਾਂ ਕੈਂਪ ਆ ਜੀ ਅੱਜ ਇਹ। ਤੇ ਜਿਹੜਾ ਇਸ ਪਿੰਡ ਦੇ ਵਿੱਚ ਕੈਂਪ ਆ, ਉਹ 16ਵਾਂ ਕੈਂਪ ਆ। ਸਰਦਾਰ ਗੁਰਮੀਤ ਸਿੰਘ ਜੀ ਜਿਹੜੇ ਅਮਰੀਕਾ ਤੋਂ ਹਰ ਸਾਲ ਆਉਂਦੇ ਨੇ, ਇਹ ਦੋ ਪਿੰਡਾਂ ਸਹਾਰਨ ਮਾਜਰਾ ਤੇ ਦੁਆਬਾ ਭੈਣੀ ਚ ਲਾਉਂਦੇ ਆ। ਉਹਨਾਂ ਦੇ ਨਾਲ ਸਰਦਾਰ ਬਲਦੇਵ ਸਿੰਘ ਜੀ, ਡਾਕਟਰ ਇੰਦਰਜੀਤ ਸਿੰਘ ਜੀ ਢੀਂਗਰਾ ਜਿਹੜੇ WHO ਦੇ ਮੈਂਬਰ ਨੇ, ਆ ਹੁਣ ਇੰਡੀਆ ਦੀ ਇਹਨਾਂ ਨੇ ਉੱਥੇ ਰਹਿਨੁਮਾਈ ਕਰੀ ਆ। ਦਿਨੇਸ਼ ਰਠੌਰ ਜੀ ਨੇ ਜਿਹੜੇ ਖਿਡਾਰੀ ਨੇ, ਨੈਸ਼ਨਲ ਪਲੇਅਰ ਆਪਣੇ, ਅੰਤਰਰਾਸ਼ਟਰੀ ਲੜੇ ਨੇ ਤੇ ਇਹ ਸਾਰੇ ਜਣ ਦੀ ਇੱਕ ਬੜੀ ਵਧੀਆ ਟੀਮ ਆ। ਅੱਜ ਇਹਦਾ ਸ਼ੁਰੂਆਤ ਜਿਹੜੀ ਬੀਬੀ ਮਾਂਗਟ ਨੇ, ਸਰਬਜੀਤ ਜੀ ਪ੍ਰੋਫੈਸਰ ਨੇ ਕਾਲਜ ਦੇ ਵਿੱਚ ਤੇ ਨਾਲ ਫਿਲਮਾਂ ਦੇ ਵਿੱਚ ਵੀ ਨੇ, ਸਾਹਿਤ ਦੇ ਵਿੱਚ ਵੀ ਕਈ ਕਿਤਾਬਾਂ ਉਹਨਾਂ ਨੇ ਲਿਖੀਆਂ। ਇਹ ਸਾਰੇ ਅੱਜ ਇੱਥੇ ਰਲ ਕੇ ਆਏ ਨੇ, ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੋਏ ਨੇ ਤੇ ਪ੍ਰਮਾਤਮਾ ਕਰੇ ਸਾਡੀ ਸੇਵਾ ਇਵੇਂ ਹੀ ਸਫਲ ਕਰੇ ਦਾਤਾ, ਅਰਦਾਸ ਕਰਦੇ ਹਾਂ।
ਆਉਣ ਵਾਲੇ ਸਮੇਂ 'ਚ ਇੱਦਾਂ ਦੇ ਕੈਂਪ ਚੱਲਦੇ ਰਹਿਣਗੇ ਭਾਈ?
ਚੱਲਦੇ ਰਹਿਣਗੇ ਜੀ। ਹੁਣ 25 ਤਰੀਕ ਨੂੰ ਸਹਾਰਨ ਮਾਜਰੇ ਆ ਜੀ ਤੇ ਉਹ ਵੀ ਸਰਦਾਰ ਗੁਰਮੀਤ ਸਿੰਘ ਉਹਨਾਂ ਦੇ ਪਰਿਵਾਰ ਵੱਲੋਂ, ਸਰਦਾਰ ਬਲਦੇਵ ਸਿੰਘ ਉਹਨਾਂ ਵੱਲੋਂ, ਤੇ ਕਿਉਂਕਿ ਇਹ ਸਾਰੇ ਲੋਕ ਜਿਹੜੇ ਆ ਇਹ ਸ਼ੁਰੂ ਤੋਂ ਸੇਵਾ ਵਾਲੇ ਹੀ ਨੇ। ਡਾਕਟਰ ਐਸਪੀ ਸਿੰਘ ਓਬਰਾਏ ਨਾਲ ਅਮਰੀਕਾ ਦੇ ਵਿੱਚ ਸਰਦਾਰ ਗੁਰਮੀਤ ਸਿੰਘ ਹੁਣੀ ਦੇਖਦੇ ਆ ਕੰਮ ਸਾਰਾ।
ਠੀਕ ਹੈ।
ਮੀਤ ਸਿੰਘ ਪੰਧੇਰ ਆ, ਮੈਂ ਸਰਬੱਤ ਦੇ ਭਲੇ ਨਾਲ ਜੁੜਿਆ। ਸਰਬੱਤ ਦਾ ਭਲਾ ਬਹੁਤ ਵਧੀਆ ਕੰਮ ਕਰ ਰਹੀ ਆ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸੰਗ ਕੀੜੇ ਹਮ ਥਾਪੇ। ਸਾਡੀ ਕੋਈ ਔਕਾਤ ਨਹੀਂ, ਉਹ ਆਪੇ ਗੁਰੂ ਕਰਾ ਰਿਹਾ। ਸਰਬੱਤ ਦਾ ਭਲਾ ਵਾਲੇ ਕਰਾ ਰਹੇ ਆ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਲੋਕਾਂ ਦਾ ਸੇਵਾ।
ਠੀਕ ਹੈ ਜੀ। ਆਪਣੇ ਪਿੰਡ ਵਿੱਚ ਕੈਂਪ ਲਗਾਇਆ ਗਿਆ ਤੇ ਕੀ ਕਹਿਣਾ ਚਾਹ ਰਹੇ ਹੋ ਆਪਣੇ ਇਲਾਕੇ ਵਾਸੀਆਂ ਨੂੰ?
ਅਸੀਂ ਤਾਂ ਹਰ ਜਿਹੜਾ ਬੰਦਾ ਲੋੜਵੰਦ ਆ, ਅਸੀਂ ਇਹੋ ਜਿਹੇ ਮਰੀਜ਼ ਦੇਖਿਆ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਦਵਾਈ ਤਾਂ ਲੈਣੀ, ਉਹ ਸਕਦੀਆਂ ਤਾਂ ਰਹੀਆਂ, ਇੱਕ ਦੂਰ ਦੀ ਗੱਲ ਆ, ਦਵਾਈ ਵੀ ਲੈਣੀ ਮੁਸ਼ਕਲ ਆ, ਉਹਨਾਂ ਦਾ ਭਲਾ ਹੋ ਸਕਦਾ।
ਠੀਕ ਹੈ ਜੀ।
ਇੰਨੀ ਗੱਲ।